ਅੱਜ ਨੇਪਾਲ ਤੋਂ ਗੋਲਡ ਮੈਡਲ ਜਿੱਤ ਕੇ ਆਏ ਗੁਰਪਿੰਦਰ ਬਾਠ ਜੀ ਦਾ ਮਾਣ ਸਨਮਾਨ ਕਰਨ ਲਈ ਵਿਸ਼ੇਸ਼ ਤੌਰ ਤੇ ਸਤਨਾਮ ਸਿੰਘ ਉਮਰਪੁਰਾ ਅਤੇ ਰਾਣਾ ਉਦੋਕੇ ਪਹੁੰਚੇ। ਉਹਨਾਂ ਨੇ ਗੁਰਪਿੰਦਰ ਬਾਠ ਜੀ ਨੂੰ ਇਸ ਖਾਸ ਉਪਲਬਧੀ ਲਈ ਵਧਾਈ ਦਿੱਤੀ।
ਤੇ ਹਾਂਜੀ ਪ੍ਰਧਾਨ ਜੀ, ਅੱਜ ਆਪਾਂ ਕਿਸ ਕਿਸ ਵਿਸ਼ੇ ਤੇ ਇਕੱਠੇ ਹੋਏ ਹਾਂ ਜੀ ਪਿੰਡ ਧੰਦੋਈ ਵਿਖੇ?
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਹਾਂ, ਜਿਹੜੇ ਇਹਨੂੰ ਵੇਖ ਰਹੇ ਸਰੋਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅੱਜ ਜੀ ਪਿੰਡ ਧੰਦੋਈ ਵਿਖੇ ਪਹੁੰਚੇ ਆ। ਸਾਡਾ ਛੋਟਾ ਵੀਰ ਗੁਰਪਿੰਦਰ ਸਿੰਘ ਬਾਠ, ਬੜਾ ਮਾਣ ਵਾਲੀ ਗੱਲ ਆ ਕਿ ਕ੍ਰਿਕਟ ਦੇ ਵਿੱਚ ਨੇਪਾਲ ਦੀ ਟੀਮ ਨੂੰ ਹਰਾ ਕੇ ਤੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਨੇ। ਤੇ ਮੈਂ ਇਹਨਾਂ ਦਾ ਅੱਜ ਧੰਨਵਾਦ ਵੀ ਕਰਨ ਆਇਆ ਵਾਂ ਤੇ ਇਹਨਾਂ ਦੇ ਪਰਿਵਾਰ ਨੂੰ ਤੇ ਇਹਨਾਂ ਨੂੰ ਵਧਾਈ ਵੀ ਦੇਣ ਆਇਆ ਵਾਂ। ਹੋਰ ਵੀ ਪਿੰਡ ਵਾਸੀ ਕਾਫੀ ਆਏ ਹੋਏ ਨੇ, ਇਹਨਾਂ ਦਾ ਧੰਨਵਾਦ ਕਰਨ ਵਾਸਤੇ ਰਾਣਾ ਉਦੋਕੇ ਜੀ ਵੀ ਪਹੁੰਚੇ ਨੇ, ਹੋਰ ਵੀ ਵੀਰ ਪਹੁੰਚੇ ਨੇ। ਤੇ ਮੈਂ ਆਉਣ ਵਾਲੀ ਪੀੜ੍ਹੀ ਨੂੰ ਇਹੋ ਗੱਲ ਕਹੂੰਗਾ ਕਿ ਜਿਸ ਤਰ੍ਹਾਂ ਗੁਰਪਿੰਦਰ ਸਿੰਘ ਬਾਠ ਜੀ ਨੇ ਆਪਣੇ ਪਿੰਡ ਦਾ ਨਾਂ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਆ, ਇਹ ਜਿਹੜੇ ਬੱਚੇ ਨੇ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣ। ਬਹੁਤ ਜ਼ਿਆਦੀਆਂ ਗੇਮਾਂ ਨੇ, ਕਿਸੇ ਵੀ ਗੇਮ ਦੇ ਵਿੱਚ ਪੈ ਕੇ ਆਪਣਾ ਤੇ ਆਪਣੇ ਮਾਪਿਓ ਦਾ ਤੇ ਆਪਣੇ ਜਿਹੜਾ ਪੰਜਾਬ ਆ ਉਹਦਾ ਨਾਂ ਰੋਸ਼ਨ ਕਰਨ। ਤੇ ਮੈਂ ਗੁਰਪਿੰਦਰ ਸਿੰਘ ਜੀ ਨੂੰ ਫੇਰ ਲੱਖ ਲੱਖ ਵਧਾਈ ਦਿੰਦਾ ਆ ਕਿ ਇਹ ਗੋਲਡ ਮੈਡਲ ਜਿੱਤ ਕੇ ਆਏ ਨੇ, ਤੇ ਇਹਨਾਂ ਦੇ ਜਿਹੜੇ ਪਿੰਡ ਵਾਸੀ ਆ ਉਹਨਾਂ ਨੂੰ ਵਧਾਈ ਦਿੰਦਾ ਤੇ ਇਹਨਾਂ ਦੇ ਮਾਪਿਓ ਨੂੰ, ਇਹਨਾਂ ਦੇ ਸਾਰੇ ਪਰਿਵਾਰਾਂ ਨੂੰ, ਵੱਡਿਆਂ ਨੂੰ ਵਧਾਈ ਦਿੰਦਾ ਵਾਂ ਕਿ ਇਦਾਂ ਦੇ ਜਿਹੜੇ ਬੱਚੇ ਨੇ ਅੱਗੇ ਆ ਰਹੇ ਨੇ। ਹੋਰ ਵੀ ਪਿੰਡ ਦੇ ਵਿੱਚੋਂ ਜਿਹੜੇ ਇਹਨਾਂ ਦੇ ਟੀਮ ਦੇ ਨਾਲ ਇਹਨਾਂ ਦੇ ਨਾਲ ਖੇਡਦੇ ਨੇ, ਇਹਨਾਂ ਦੇ ਨਾਲ ਇਹਨਾਂ ਦੇ ਕੋਲੋਂ ਕੋਈ ਵੀ ਕੋਚਿੰਗ ਲੈ ਕੇ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣ। ਧੰਨਵਾਦ ਜੀ।
ਸਾਡਾ ਛੋਟਾ ਵੀਰ ਗੁਰਪਿੰਦਰ ਸਿੰਘ ਪਿੰਡ ਧੰਦੋਈ, ਜੋ ਕਿ ਕ੍ਰਿਕਟ ਦੇ ਵਿੱਚ ਬਹੁਤ ਹੀ ਸੋਹਣਾ ਪ੍ਰਦਰਸ਼ਨ ਕਰਕੇ ਤੇ ਨੇਪਾਲ ਦੀ ਟੀਮ ਨੂੰ ਹਰਾ ਕੇ ਆਏ ਆ, ਤੇ ਪੰਜਾਬ ਵਾਸੀਆਂ ਲਈ ਤੇ ਪੂਰੇ ਪਿੰਡ ਲਈ ਬੜੀ ਮਾਣ ਵਾਲੀ ਗੱਲ ਆ। ਤੇ ਅਸੀਂ ਤੇ ਇਹੋ ਸਾਰਿਆਂ ਨੂੰ ਕਹਿੰਦੇ ਆ ਵੀ ਹਾਂ, ਵੱਧ ਚੜ੍ਹ ਕੇ ਖੇਡਾਂ 'ਚ ਹਿੱਸਾ ਲਓ ਤੇ ਨਸ਼ਿਆਂ ਤੋਂ ਦੂਰ ਰਹੋ। ਅਸੀਂ ਆਉਣ ਵਾਲੀ ਅਗਲੀ ਪੀੜ੍ਹੀ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਪਿੰਡ ਦੀਆਂ ਗਰਾਊਂਡਾਂ ਦੇ ਨਾਲ ਜੁੜੋ, ਮਿਹਨਤ ਕਰੋ, ਮਿਹਨਤ ਕਰਕੇ ਅੱਗੇ ਆਓ ਤੇ ਆਪਣੇ ਪਿੰਡਾਂ ਦਾ ਤੇ ਆਪਣੇ ਪੰਜਾਬ ਦਾ ਤੇ ਪੂਰੇ ਇੰਡੀਆ ਦਾ ਮਾਣ ਵਧਾਓ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਤੇ ਪਿੰਡ ਵਾਲਿਆਂ ਨੂੰ ਵਧਾਈ ਦਿੰਦਾ ਕਿ ਸਾਡੇ ਪਿੰਡ ਦਾ ਬਹੁਤ ਹੀ ਨਾਂ ਰੋਸ਼ਨ ਕੀਤਾ ਇਹਨਾਂ ਨੇ। ਜਿਹੜੀਆਂ ਇੰਡੋ ਨੇਪਾਲ ਗੇਮਾਂ ਹੋਈਆਂ, ਉਹਦੇ ਵਿੱਚ ਨੇਪਾਲ ਨੂੰ ਦੋ ਇੱਕ ਨਾਲ ਕ੍ਰਿਕਟ ਦੇ ਵਿੱਚ ਹਰਾ ਕੇ ਗੋਲਡ ਮੈਡਲ ਜਿੱਤਿਆ ਵਾ। ਤੇ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਤੇ ਖਾਸ ਕਰਕੇ ਆਪਣੇ ਵੀਰ ਗੁਰਪਿੰਦਰ ਨੂੰ ਵਧਾਈ ਦਿੰਦਾ ਨੇ, ਜਿਨ੍ਹਾਂ ਨੇ ਕ੍ਰਿਕਟ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਇਆ ਤੇ ਪਿੰਡ ਵਾਸਤੇ ਵੀ ਬਹੁਤ ਕੁਝ ਕੀਤਾ। ਤੇ ਨਾਲ ਹੀ ਇਹੋ ਜਿਹੀਆਂ ਗੇਮਾਂ ਸਾਡੇ ਪਿੰਡ ਦੇ ਬੱਚੇ ਖੇਡਣਗੇ ਜਾਂ ਹੋਰ ਸਾਰੇ ਪੰਜਾਬ ਦੇ ਖੇਡਣਗੇ ਤੇ ਨਸ਼ਿਆਂ ਤੋਂ ਬਚਣਗੇ, ਤੇ ਜਿਹਦੇ ਨਾਲ ਸਾਨੂੰ ਇੱਕ ਚੰਗੀ ਸੇਧ ਮਿਲੂਗੀ। ਧੰਨਵਾਦ।
ਹਾਂਜੀ ਗੁਰਪਿੰਦਰ ਬਾਠ ਜੀ, ਸਾਡੇ ਚੈਨਲ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕ। ਤੇ ਵਿਸ਼ੇਸ਼ ਤੌਰ ਤੇ ਅੱਜ ਸਾਡੇ ਕੋਲ ਪਹੁੰਚੇ ਨੇ ਸਤਨਾਮ ਸਿੰਘ ਜੀ ਉਮਰਪੁਰਾ ਤੇ ਰਾਣਾ ਉਦੋਕੇ ਤੇ ਲਖਬੀਰ ਸਿੰਘ ਤੁਹਾਨੂੰ ਸਨਮਾਨਿਤ ਕੀਤਾ, ਕੀ ਤੁਹਾਡਾ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਬਹੁਤ ਖੁਸ਼ ਹਾਂ ਵੀ ਸਾਡੇ ਪ੍ਰਧਾਨ ਜੀ ਸਤਨਾਮ ਸਿੰਘ ਉਮਰਪੁਰਾ ਤੇ ਵੀਰ ਵੱਡੇ ਵੀਰ ਰਾਣਾ ਜੁੱਦੋ ਕੇ ਪਹੁੰਚੇ ਨੇ, ਲਖਬੀਰ ਜੀ ਆਪਣੇ ਛੋਟੇ ਵੀਰ ਉਹ ਵੀ ਪਹੁੰਚੇ ਨੇ। ਮੈਨੂੰ ਬੜੀ ਮਾਣ ਵਾਲੀ ਗੱਲ ਆ ਵੀ ਇਹਨਾਂ ਨੇ ਆ ਕੇ ਮੇਰਾ ਇਹਨਾਂ ਨੇ ਬਹੁਤ ਸਨਮਾਨਿਤ ਕੀਤਾ ਵਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਬਹੁਤ ਜ਼ਿਆਦਾ।
ਤੇ ਖੇਡਾਂ ਪ੍ਰਤੀ ਰੁਚੀ ਨੂੰ ਲੈ ਕੇ ਜੇ ਤੁਹਾਨੂੰ ਪੁੱਛਿਆ ਜਾਵੇ, ਕਦੋਂ ਤੋਂ ਤੁਹਾਨੂੰ ਇਹ ਚੇਟਕ ਲੱਗੀ ਸੀਗੀ ਕ੍ਰਿਕਟ ਦੀ?
ਭਾਜੀ, ਇਹ ਮੈਨੂੰ ਬਾਈ ਸਾਲ ਹੋ ਗਏ ਜੇ ਮੁੜ ਕੇ ਖੇਡਦੇ ਆ, ਕ੍ਰਿਕਟ ਖੇਡਦੇ ਆ, ਬਾਈ ਸਾਲ ਹੋ ਗਏ ਜੀ, ਵੀਹ ਬਾਈ ਸਾਲ।
ਜੀ।
ਹਾਂਜੀ।
ਤੇ ਇਸ ਤੋਂ ਇਲਾਵਾ, ਨੇਪਾਲ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਮੁਲਕਾਂ 'ਚ ਤੁਸੀਂ ਖੇਡ ਕੇ ਆਏ ਹੋ ਤੇ ਅੱਗੇ ਕੀ ਫਿਊਚਰ ਪਲਾਨਸ ਕੀ ਨੇ ਤੁਹਾਡੇ?
ਹੁਣ ਭਾਜੀ ਵੇਖੋ, ਸਾਡੀ ਉਹ ਜਿਹੜੀ ਉਹਨਾਂ ਨੇ ਜਿਹੜੀ ਪਲਾਨ ਹੈ, ਇੱਕ ਧਰਮਸ਼ਾਲਾ ਦਾ ਪਲਾਨ ਹੈ, ਇੱਕ ਥਾਈਲੈਂਡ ਦਾ, ਇੱਕ ਫਿਜੀ ਜਾਣਾ ਵਾ, ਇੱਕ ਇਟਲੀ ਦਾ ਪਲਾਨ ਜਿਹੜੇ ਸਾਨੂੰ ਉਹ ਲੈ ਕੇ ਜਾ ਰਹੇ। ਸਾਰਾ ਕੁਝ ਉਹਨਾਂ ਨੇ ਕਰਨਾ, ਸਾਡੀ ਫੈਡਰੇਸ਼ਨ ਨੇ, ਇੰਡੀਆ ਫੈਡਰੇਸ਼ਨ ਨੇ। ਹਾਂਜੀ।
ਜੀ।